ਲਗਭਗ ਜਿਹੜੀ ਕੇਂਦਰ ਦੀ ਟੀਮ ਆਈ ਸੀਗੀ, ਜਿਹੜੇ ਚੀਫ ਸੈਕਟਰੀ ਆ ਗਏ, ਦੋ ਵਜੇ ਤੋਂ ਮੀਟਿੰਗ ਸ਼ੁਰੂ ਹੋਈ ਹੈ। ਉਹਨਾਂ ਨੇ ਮੀਟਿੰਗਾਂ ਦਾ ਜ਼ੋਰ ਇਸੇ ਕਰਕੇ ਸੀ ਵੀ ਡੱਲੇਵਾਲ ਸਾਹਿਬ ਨੂੰ ਮਨਾਓ, ਉਹ ਮਰਨ ਵਰਤ ਖੋਲ੍ਹ ਦੇਣ। ਤਾਂ ਦੋ ਵਾਰੀ ਤਾਂ ਅਸੀਂ ਕਿਹਾ ਵੀ ਚਲੋ ਤੁਸੀਂ ਸਿੱਧੀ ਗੱਲ ਕਰ ਲਓ, ਜਾ ਕੇ ਖੋਲ੍ਹ ਲਓ। ਦੋ ਤਿੰਨ ਵਾਰੀ ਡੱਲੇਵਾਲ ਸਾਹਿਬ ਨੂੰ ਮਨਾ ਕੀਤਾ ਉਹਨਾਂ ਨੇ, ਉਹ ਵਾਪਸ ਆਏ ਨੇ। ਅਖੀਰ ਚਲੋ ਇੱਧਰ ਸਾਡੇ ਵੀ ਫੋਰਮ ਦਾ ਸੀਗਾ ਵੀ ਯਾਰ ਕੁਛ ਤਾਂ ਮਦਦ ਲੈਣੀ ਚਾਹੀਦੀ ਹੈ, ਡੱਲੇਵਾਲ ਨੂੰ ਮਨਾਉਣਾ ਚਾਹੀਦਾ। ਜਦੋਂ ਮੀਟਿੰਗ ਹੀ ਆ ਗਈ, ਆਪਾਂ ਮੀਟਿੰਗ ਦੇ ਵਿੱਚ ਬੈਠ ਕੇ ਹੀ ਗੱਲਾਂ ਕਰਾਂਗੇ। ਅਗਰ ਦੋ ਹੋ ਸਕਦੇ, ਤਿੰਨ ਹੋ ਸਕਦੇ, ਚਾਰ ਹੋ ਸਕਦੇ ਮੀਟਿੰਗਾਂ, ਇੱਕ ਸਿਲਸਿਲਾ ਜਾਰੀ ਹੋ ਸਕਦਾ। ਜਿਹੜਾ ਕੇਂਦਰ ਸਰਕਾਰ ਨੇ ਦਰਵਾਜ਼ਾ ਬੰਦ ਕੀਤਾ, ਆਪਾਂ ਇਹਨੂੰ ਇਹ ਕਹਿ ਸਕਦੇ ਹਾਂ ਕਿ ਇੱਕ ਪੜਾਅ ਅਸੀਂ ਅੱਗੇ ਵਧੇ ਹਾਂ। ਕਈ ਵਾਰੀ ਇਹਨੂੰ ਇਹ ਕਹਿਣਾ ਹੋਵੇ ਜਿੱਤ ਲਿਆ, ਜਿੱਤ ਨਹੀਂ, ਇੱਕ ਪੜਾਅ ਵਧੇ ਹਾਂ। ਤਾਂ ਉਸ ਪੜਾਅ ਦੇ ਵਿੱਚ ਡੱਲੇਵਾਲ ਦਾ ਸਿਦਕ, ਜਿਹੜੀ ਕਦੇ ਟੀਮ ਬਹੁਤ ਔਖਾ ਹੁੰਦਾ ਕਿ ਦਫ਼ਤਰਾਂ ਦੇ ਵਿੱਚ ਹੀ ਸੱਦੇ ਜਾਂਦੇ ਹੁੰਦੇ ਨੇ, ਦਫ਼ਤਰਾਂ ਤੋਂ ਬਾਹਰ ਆ ਕੇ ਮੀਟਿੰਗਾਂ ਬਹੁਤ ਘੱਟ ਹੁੰਦੀਆਂ। ਤਾਂ ਅੱਜ ਖਨੌਰੀ ਪਹੁੰਚੇ ਨੇ, ਖਨੌਰੀ ਮੀਟਿੰਗਾਂ ਕੀਤੀਆਂ। ਠੀਕ ਉਹਨਾਂ ਨੇ ਸਾਰੀ ਗਰਾਊਂਡ ਲੈਵਲ 'ਤੇ ਸਥਿਤੀ ਵੇਖੀ, ਜਾਣਿਆ। ਤਾਂ ਉਹਨਾਂ ਨੂੰ ਫੇਰ ਵੀ ਉਹ ਵਾਰ-ਵਾਰ ਇਹੀ ਕਹਿ ਰਹੇ ਸੀ ਵੀ ਸਿਦਕ ਹੈ ਯਾਰ ਲੀਡਰ ਦਾ, ਵੀ ਹਜੇ ਵੀ ਸਹਿਮਤ ਨਹੀਂ। ਜਿਵੇਂ ਉਹਨਾਂ ਨੇ ਜਾਂਦੇ ਮੈਨੂੰ ਇਹ ਕਿਹਾ ਵੀ ਯਾਰ ਤੁਸੀਂ ਮੈਨੂੰ ਤਾਂ ਕਹੀ ਜਾਂਦੇ ਹੋ ਤੇ ਉਹ ਜਿਹੜਾ ਇੱਕ ਸੌ ਇੱਕੀ ਬੰਦੇ ਆ ਉਹ ਉਹਨਾਂ ਨੂੰ ਸਹਿਮਤੀ ਲਓ। ਉਹ ਸਾਰਾ ਕੁਛ ਧਿਆਨ 'ਚ ਰੱਖ ਕੇ ਹੁਣ ਜਿਵੇਂ ਡਾਕਟਰ ਸਵਾਈਮਾਨ ਨੇ ਕਿਹਾ, ਚਲੋ ਇਹ ਤਾਂ ਇਸ਼ੂ ਵਿਚਾਰਦੇ ਆ ਵੀ ਇਕੱਲਾ ਬੰਦਾ ਕੋਈ ਮੈਡੀਕਲ 'ਤੇ ਰਹਿ ਹੀ ਨਹੀਂ ਸਕਦਾ ਬਿਨਾਂ ਭੋਜਨ ਤੋਂ। ਇਹ ਸਥਿਤੀ ਵੇਖਦੇ ਹਾਂ ਕੀ ਕਰਦੇ ਆ, ਪਰ ਧੱਕੇ ਨਾਲ ਜਿਹੜੇ ਇਹਨੂੰ ਮਨਾਇਆ ਵੀ ਇੰਨੇ ਕੁ ਤਾਂ ਸਾਡੀ ਮੰਨ ਲਓ, ਅਤੇ ਉਹਦਾ ਜਵਾਬ ਇਹ ਸੀਗਾ ਵੀ ਦੋ ਚਾਰ ਦਿਨ ਰਹਿ ਗਏ ਯਾਰ, ਤੁਸੀਂ ਹੁਣ ਮੈਨੂੰ ਧੱਕਾ ਨਾ ਕਰੋ, ਤੁਸੀਂ ਸਾਂਭੋ ਮੋਰਚਾ ਚਲਾਓ, ਕੋਈ ਗੱਲ ਨਹੀਂ, ਮੀਟਿੰਗ ਹੋਊ ਇਹ ਤੋਂ ਵਧੀਆ ਹੋਊਗੀ। ਉਹਨਾਂ ਦੀ ਇਹ ਸੀਗੀ। ਮੈਨੂੰ ਲੱਗਦਾ ਵੀ ਸਾਰੇ ਗੇੜ ਦੀ ਆਪਾਂ ਅਸਲ ਦੇ ਵਿੱਚ ਤਾਂ ਅਮਲ ਦੇ ਵਿੱਚ ਦੇਖਦੇ ਹਾਂ ਇਹਨੂੰ ਕੀ ਬਣਦਾ। ਕੇਰਾਂ ਇਹ ਜ਼ਰੂਰ ਕਹਿੰਦੇ ਵੀ ਅਸੀਂ ਜਿਹੜੀ ਵਾਰ-ਵਾਰ ਉਹਨਾਂ ਨੂੰ ਕਹਿੰਦੇ ਸੀ ਵੀ ਪ੍ਰਪੋਜ਼ਲ ਤਾਂ ਲੈ ਕੇ ਆਓ, ਪ੍ਰਪੋਜ਼ਲ ਲੈ ਕੇ ਆਓ, ਉਹਦੇ ਵਿੱਚੋਂ ਜਿਹੜੀ ਮੀਟਿੰਗ ਲੈ ਕੇ ਆਇਆ, ਇਹ ਤਾਂ ਉਹਨਾਂ ਦਾ ਜਿਹੜਾ ਲੈ ਕੇ ਵੀ ਕੇਂਦਰ ਵਾਲੇ ਆਏ ਆ। ਜਿਹੜੇ ਕੱਲ੍ਹ ਆਇਆ ਸੀ ਉਹ ਕੱਲ੍ਹ ਜਦੋਂ ਡੱਲੇਵਾਲ ਨੂੰ ਮਿਲਿਆ, ਉਹਦੀ ਉਹਨਾਂ ਨੇ ਵੇਖਣ ਸਾਰ ਕਹਿਤੀ ਸੀ ਗੱਲ ਕਿ ਯਾਰ ਜੇ ਮੈਂ ਪੰਜ ਸੱਤ ਦਿਨ ਪਹਿਲਾਂ ਆ ਜਾਂਦਾ ਤਾਂ ਮੈਂ ਮੀਟਿੰਗ ਪਹਿਲਾਂ ਵੀ ਕਰਵਾ ਦਿੰਦਾ। ਤਾਂ ਉਹਨਾਂ ਨੇ ਜਿਹੜਾ ਮੀਟਿੰਗ ਲੰਮੀ ਕਰਨ ਦਾ ਕਾਰਨ ਕੀਤਾ, ਇੱਕ ਤਾਂ ਜਿਹੜਾ ਛੱਬੀ ਜਨਵਰੀ ਦਾ ਕਰਕੇ ਉਹਨਾਂ ਨੇ ਕਿਹਾ ਵੀ ਜਿਹੜੇ ਪੈਨਲ ਦੇ ਵਿੱਚ ਸਾਡੇ ਆ ਕੇ ਅਧਿਕਾਰੀਆਂ ਨੇ ਬੈਠਣਾ, ਅਫਸਰਾਂ ਨੇ ਬੈਠਣਾ, ਉਹ ਸਾਰੇ ਬਿਜੀ ਨੇ ਛੱਬੀ ਜਨਵਰੀ ਤੱਕ। ਦੂਜਾ, ਉਹਨਾਂ ਨੇ ਦਿੱਲੀ ਦਾ ਜ਼ਿਕਰ ਕੀਤਾ ਵੀ ਉੱਥੇ ਇਲੈਕਸ਼ਨ ਹੋ ਰਹੇ ਨੇ। ਸਾਡੇ ਜਿਹੜੇ ਮੰਤਰੀ ਆ, ਜਿਹੜਿਆਂ ਨੇ ਇਹਨਾਂ 'ਚ ਬੈਠਣਾ, ਉਹ ਸਾਰੇ ਵੀ ਇਲੈਕਸ਼ਨਾਂ ਦਾ ਕਰਕੇ ਬਿਜੀ ਨੇ। ਤਾਂ ਨਾਲ ਹੀ ਜਿਹੜਾ ਅੱਠ ਨੂੰ ਇਲੈਕਸ਼ਨ ਉਹਦਾ ਰਿਜ਼ਲਟ ਆਉਣੇ ਆ ਤੇ ਨੌ ਨੂੰ ਉਹ ਜਿਹੜਾ ਚੋਣ ਜਾਬਤਾ ਪਾ ਗਿਆ, ਚੋਣ ਜਾਬਤਾ ਹਟ ਜੂਗਾ, ਤੇ ਦਸ ਨੂੰ ਜਿਹੜਾ ਬਜਟ ਪੇਸ਼ ਹੋਣਾ ਆਪਣਾ, ਦਸ ਤੇ ਗਿਆਰਾਂ ਬਾਰਾਂ ਤੇਰਾਂ ਚ ਵੀ ਤੇਰਾਂ ਤੱਕ ਆ ਜਿਹੜਾ ਬਜਟ ਪੇਸ਼ ਹੋਊਗਾ, ਚੌਦਾਂ ਨੂੰ ਤੁਹਾਡੇ ਨਾਲ ਮੀਟਿੰਗ ਕਰ ਸਕਦੇ ਆ।
ਅੱਛਾ, ਮੀਟਿੰਗ ਕਿਹਦੇ ਨਾਲ ਹੋਏਗੀ ਪ੍ਰਧਾਨ ਜੀ? ਕੌਣ ਮੀਟਿੰਗ?
ਖੇਤੀ ਮੰਤਰੀ ਦੇ ਸਾਰੇ ਉਹਨਾਂ ਦੇ ਅਫਸਰ ਹੋਣਗੇ, ਉਹ ਸਾਰੇ ਡਿਮਿਟ ਜਿਹੜੇ ਆਪਣੇ ਅੱਗੇ ਚਲੋ ਬਦਲ ਗਏ ਉਹਨਾਂ ਦੇ ਅਹੁਦੇ, ਪਰ ਨਾ ਬਦਲੇ ਨੇ ਇਕੱਲੇ ਅਹੁਦੇ ਉਹੀ ਆ। ਉਹਨਾਂ ਨੂੰ ਅਸੀਂ ਇਹ ਕਿਹਾ ਸੀ ਵੀ ਚੰਡੀਗੜ੍ਹ ਦੀ ਬਜਾਏ ਦਿੱਲੀ, ਉਹ ਕਹਿੰਦੇ ਵੀ ਇੱਕ ਚੰਡੀਗੜ੍ਹ ਕਰ ਲਓ, ਅਗਲੀ ਤੁਹਾਡੇ ਨਾਲ ਦਿੱਲੀ ਕਰਾਂਗੇ। ਇਹ ਸਹਿਮਤੀ ਹੋ ਗਈ।
ਠੀਕ।
ਤਾਂ ਹੁਣ ਕੋਈ ਹਸਪੀਟਲ ਵਗੈਰਾ ਲਿਜਾਇਆ ਜਾਊਗਾ ਡੱਲੇਵਾਲ ਸਾਹਿਬ ਨੂੰ ਭਵਿੱਖ ਦੇ ਵਿੱਚ?
ਨਹੀਂ ਨਹੀਂ, ਡੱਲੇਵਾਲ ਨਹੀਂ ਮੰਨਦਾ। ਡੱਲੇਵਾਲ ਦਾ ਕਹਿੰਦਾ ਟਰਾਲੀ 'ਚ ਹੀ ਮੈਂ ਇੱਥੋਂ ਹੀ ਜਾਊਂ, ਮੈਂ ਨਹੀਂ ਜਾਂਦਾ। ਮੈਂ ਹਾਂ, ਬਸ ਇੱਥੇ ਇੱਥੇ ਦਿੱਤੀ ਜਾਊਗੀ, ਤਾਂ ਟਰਾਲੀ ਤੋਂ ਬਾਹਰ ਨਹੀਂ ਜਾਣਾ ਉਹਨਾਂ ਨੇ।
ਹੂੰ ਤਾਂ ਕੋਈ ਹੋਰ ਮੈਡੀਕਲ ਸੁਵਿਧਾ ਇੱਥੇ ਹੀ ਦਿੱਤੀ ਜਾਵੇਗੀ ਸਾਰਾ ਕੁਝ?
ਠੀਕ।
ਹਾਂ।